ਮੇਰੀ ਮਾਂ ਐਨ ਜੀ ਓ ਬਟਾਲਾ ਵੱਲੋਂ ਆਪਣੀ ਮਾਂ ਦੀ ਯਾਦ ਦੇ ਵਿੱਚ ਲਗਾਇਆ ਗਿਆ ਦੂਸਰਾ ਫ੍ਰੀ ਮੈਡੀਕਲ ਕੈਂਪ ਅਤੇ ਖੂਨਦਾਨ ਕੈਂਪ। ਇਸ ਕੈਂਪ ਦੇ ਵਿੱਚ ਜ਼ਰੂਰਤਮੰਦ ਲੋਕਾਂ ਦੇ ਫ੍ਰੀ ਮੈਡੀਕਲ ਚੈੱਕਅਪ ਕੀਤੇ ਗਏ ਤੇ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ। ਜਦੋਂ ਇਸ ਕੈਂਪ ਸੰਬੰਧੀ ਐਨ ਜੀ ਓ ਦੇ ਐਮ ਡੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ ਇਹ ਅਸੀਂ ਮੈਡੀਕਲ ਕੈਂਪ ਲਾਇਆ ਹੈ। ਇਹ ਮੇਰੀ ਮਾਂ ਦੀ ਯਾਦ 'ਚ ਕੈਂਪ ਲਾਇਆ ਹੈ। ਉਹਨਾਂ ਨੂੰ ਇੱਕ ਸਾਲ ਹੋ ਜਾਣਾ ਅੱਜ ਇਸ ਦੁਨੀਆ ਤੋਂ ਗਏ ਹੋਏ। ਮੈਂ ਚਾਹੁੰਦਾ ਆਪਣੀ ਮਾਂ ਨੂੰ ਮੈਂ ਹਮੇਸ਼ਾ ਜਿੰਦਾ ਰੱਖਾਂ, ਜਿੰਦਰ ਮੇਰੇ ਸਾਹ ਚੱਲਦੇ ਓੰਦਰ ਮੈਂ ਆਪਣੀ ਮਾਂ ਨੂੰ ਜਿੰਦਿਆਂ ਰੱਖਾਂ ਤੇ ਇਦਾਂ ਦਾ ਕੁਛ ਨਾ ਕੁਛ ਮੈਂ ਕਰਦਾ ਰਹੂੰਗਾ। ਅਸੀਂ ਸਵੇਰੇ ਜਾ ਕੇ ਬੂਟੇ ਲਾ ਕੇ ਆਏ ਆ ਕਿ ਆਪਣੀ ਮਾਂ ਦੀ ਯਾਦ ਦੇ ਵਿੱਚ ਸਾਰੇ ਸਿਟੀ ਰੋਡ ਦੇ ਉੱਤੇ ਇਦਾਂ ਦਾ ਜਿਹੜੇ ਕੈਂਪ ਆ, ਮਹਾਨ ਕੈਂਪ, ਮੈਂ ਕਹਿੰਦਾ ਲੱਗਦੇ ਰਹਿਣ ਤੇ ਸਾਡੇ ਬਟਾਲੇ ਦੇ ਲੋਕ ਜਿਹੜੇ ਜ਼ਰੂਰਤਮੰਦ ਲੋਕ ਆ, ਕਿਸੇ ਦੀ ਦਵਾਈ ਦਾਰੂ ਨਾ ਰੁਕੇ, ਨਾ ਕਿਸੇ ਦਾ ਇਲਾਜ ਰੁਕੇ ਪੈਸਿਆਂ ਕਰਕੇ। ਤੇ ਇਸ ਲਈ ਸਾਡਾ ਸਾਥ ਦਿਓ। ਅਸੀਂ ਰੋਜ਼ ਸਾਢੇ ਸੱਤ ਤੋਂ ਨੌ ਇੱਥੇ ਬਹਿੰਦੇ ਹਾਂ ਤੇ ਸਾਡਾ ਤੇ ਸਾਡੀ ਟੀਮ ਦਾ ਸਾਥ ਦਿਓ। ਇਸ ਤੋਂ ਜ਼ਿਆਦਾ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਤੇ ਜਿਹੜਾ free medical camp, blood camp ਤੇ ਜਿੰਨੇ ਵੀ ਬੋਡੀ ਦੇ ਆਲ ਟੈਸਟ ਸਾਰੇ ਫ੍ਰੀ ਸੀਗੇ। ਤੇ ਮੈਂ ਚਾਹੁੰਦਾ ਲੋਕ ਸਾਡਾ ਸਾਥ ਦੇਣ, ਯੂਥ ਸਾਡਾ ਸਾਥ ਦੇ ਤੇ ਇਦਾਂ ਹੀ ਅਸੀਂ ਸਾਨੂੰ ਮੋਟੀਵੇਟ ਕਰੋ ਤੇ ਤਾਂ ਕਿ ਅਸੀਂ ਹੋਰ ਇਦਾਂ ਦੇ ਅ, ਕੰਮ ਕਰ ਸਕੀਏ, ਹੋਰ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕੀਏ। ਧੰਨਵਾਦ।